ਮੈਂ ਰੰਗ ਹੋਵਾਂ ਤੇਰੇ ਚਿਹਰੇ ਦਾ, ਤੂੰ ਖੁਸ਼ ਹੋਵੇ ਮੈਂ ਨਿਖਰ ਜਾਵਾਂ। ਸਾਡਾ ਰੂਹਾਂ ਵਾਲਾ ਸੰਬੰਧ ਹੋਵੇ, ਤੂੰ ਉਦਾਸ ਹੋਵੇ ਤੇ ਮੈਂ ਬਿਖਰ ਜਾਵਾਂ। ਸ਼ਿਕਾਇਤ ਤਾਂ ਖੁਦ ਨਾਲ ਆ, ਪਰ ਮੁਹੱਬਤ ਤਾਂ ਅੱਜ ਵੀ ਤੇਰੇ ਨਾਲ ਆ। ਤੇਰੇ ਹਰ ਇੱਕ ਪਲ ਨੂੰ ਮੈਂ ਆਪਣਾ ਬਣਾ ਲਵਾਂ, ਸਾਰੀ ਉਮਰ ਆਪਣੀ ਮੈਂ ਤੇਰੇ ਨਾਲ ਲਵਾ ਦੇਵਾਂ। ਜੇ ਕੁਝ ਸਿੱਖਣਾ ਹੈ ਤਾਂ ਅੱਖਾਂ ਨੂੰ ਪੜ੍ਹਨਾ ਸਿੱਖ, ਸ਼ਬਦਾਂ ਦੇ ਤਾਂ ਹਜ਼ਾਰਾਂ ਮਤਲਬ ਨਿਕਲਦੇ ਨੇ। ਮੁਹੱਬਤ ਹੈ ਤੇਰੇ ਨਾਲ, ਜੇ ਮਤਲਬ ਹੁੰਦਾ ਤਾਂ ਤੇਰੀ ਫਿਕਰ ਨਾ ਹੁੰਦੀ। ਪਿਆਰ ਨੂੰ ਮਹਿਸੂਸ ਕਰ ਲੈਣਾ ਵੀ ਤਾਂ ਇਬਾਦਤ ਹੈ, ਛੂਹ ਕੇ ਤਾਂ ਰੱਬ ਨੂੰ ਵੀ ਨਹੀਂ ਕਿਸੇ ਨੇ ਦੇਖਿਆ। ਇਜ਼ਹਾਰ ਤੋਂ ਨਹੀਂ, ਤੇਰੇ ਇੰਤਜ਼ਾਰ ਤੋਂ ਡਰਦੇ ਹਾਂ। ਤੈਨੂੰ ਦੇਖਣ ਦਾ ਜਨੂੰਨ ਹੋਰ ਵੀ ਗਹਿਰਾ ਹੁੰਦਾ ਹੈ, ਜਦ ਤੇਰੇ ਚਿਹਰੇ 'ਤੇ ਜ਼ੁਲਫਾਂ ਦਾ ਪਹਿਰਾ ਹੁੰਦਾ ਹੈ। ਦਿਲ ਵਿੱਚ ਉਛਲ ਰਹੇ ਤੂਫਾਨ ਨੂੰ ਦੇਖ ਲੈ, ਖਾਮੋਸ਼ ਅੱਖਾਂ ਵਿਚਲਾ ਪਿਆਰ ਦੇਖ ਲੈ। ਤੈਨੂੰ ਅਸੀਂ ਹਰ ਦੁਆ ਵਿੱਚ ਮੰਗਿਆ ਏ, ਤੇਰੇ ਲਈ ਕੀਤਾ ਸਾਡਾ ਇੰਤਜ਼ਾਰ ਦੇਖ ਲੈ। ਕੁਝ ਖੇਸ ਰੇਸ਼ਮ ਜਿਹੀਆਂ ਤੰਦਾਂ ਦੇ, ਕੁਝ ਝੁੰਡ ਮਿੱਟੀ ਦੀਆਂ ਪੈੜਾਂ ਦੇ। ਮੇਰੀ ਜ਼ੁਬਾਨੋਂ ਸਦਾ ਬੋਲ ਨਿਕਲਣ, ਚੰਨਾ ਵੇ ਤੇਰੀਆਂ ਖੈਰਾਂ ਦੇ। ਬਹੁਤ ਚੰਗਾ ਲੱਗਦਾ ਹੈ ਜਦੋਂ ਕੋਈ ਸਾਡੀ ਪਰਵਾਹ ਸਾਡੇ ਤੋਂ ਵੀ ਜ਼ਿਆਦਾ ਕਰਦਾ ਹੈ। ਰਿਸ਼ਤਾ ਦਿਲ ਤੋਂ ਹੋਣਾ ਚਾਹੀਦਾ ਹੈ, ਸ਼ਬਦਾਂ ਤੋਂ ਨਹੀਂ। ਪਰ ਨਾਰਾਜ਼ਗੀ ਸ਼ਬਦਾਂ ਤੋਂ ਹੋਣੀ ਚਾਹੀਦੀ ਹੈ, ਦਿਲ ਤੋਂ ਨਹੀਂ। ਜਿਸ ਤਰ੍ਹਾਂ ਇੱਕ ਫੁੱਲ ਬਿਨਾਂ ਧੁੱਪ ਤੋਂ ਨਹੀਂ ਖਿਲ ਸਕਦਾ, ਠੀਕ ਉਸੇ ਤਰ੍ਹਾਂ ਪਿਆਰ ਤੋਂ ਬਿਨਾਂ ਜੀਵਨ ਵੀ ਨਹੀਂ ਚੱਲ ਸਕਦਾ। ਜਦੋਂ ਵੀ ਉਹ ਮੇਰੀ ਫਿਕਰ ਕਰਦਾ ਹੈ, ਉਦੋਂ ਮੈਨੂੰ ਜ਼ਿੰਦਗੀ ਜੰਨਤ ਜਿਹੀ ਲੱਗ ਜਾਂਦੀ। ਕਿਸੇ ਨੂੰ ਚਾਹੁਣ ਤੋਂ ਬਾਅਦ ਛੱਡਣਾ ਆਸਾਨ ਹੈ, ਪਰ ਜੇ ਤੁਸੀਂ ਕਿਸੇ ਨੂੰ ਛੱਡਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਪਿਆਰ ਕਿਸ ਨੂੰ ਕਿਹਾ ਜਾਂਦਾ ਹੈ। ਇਹ ਸੁਣਨਾ ਕਿੰਨਾ ਚੰਗਾ ਲੱਗਦਾ ਹੈ ਜਦੋਂ ਕੋਈ ਕਹਿੰਦਾ ਹੈ, ਮੇਰੇ ਲਈ ਤੁਹਾਡੇ ਤੋਂ ਜ਼ਰੂਰੀ ਹੋਰ ਕੁਝ ਨਹੀਂ ਹੈ। ਲੋਕ ਬਦਲਦੇ ਹਨ, ਹਾਲਾਤ ਬਦਲਦੇ ਹਨ, ਪਿਆਰ ਕਰਨ ਵਾਲੇ ਵੀ ਬਦਲ ਜਾਂਦੇ ਹਨ, ਪਰ ਕਦੇ ਪਿਆਰ ਨਹੀਂ ਬਦਲਦਾ।
ਸਿਰਫ ਕਿਸੇ ਨੂੰ ਪਾ ਲੈਣਾ ਪਿਆਰ ਨਹੀਂ ਹੁੰਦਾ। ਪਿਆਰ ਕਿਸੇ ਦੇ ਦਿਲ ਵਿੱਚ ਜਗ੍ਹਾ ਬਣਾਉਣ ਨੂੰ ਕਿਹਾ ਜਾਂਦਾ ਹੈ। ਨਾ ਚੰਨ ਦੀ ਚਾਹਤ ਹੈ, ਨਾ ਤਾਰਿਆਂ ਦੀ ਫਰਮਾਇਸ਼ ਹੈ। ਹਰ ਜਨਮ ਵਿੱਚ ਮਿਲੇ ਤੂੰ, ਮੈਨੂੰ ਬਸ ਇਹੀ ਖੁਆਹਿਸ਼ ਹੈ। ਇਹ ਨਹੀਂ ਸੀ ਕਿ ਇਸ ਦਿਲ ਵਿੱਚ ਤੁਹਾਡੀ ਕੋਈ ਤਸਵੀਰ ਨਹੀਂ ਸੀ, ਪਰ ਤੁਹਾਡੇ ਹੱਥਾਂ ਵਿੱਚ ਮੇਰੇ ਨਾਂ ਦੀ ਕੋਈ ਲਕੀਰ ਨਹੀਂ ਸੀ। ਪਿਆਰ ਉਹ ਹੁੰਦਾ ਹੈ ਜਿਸ ਵਿੱਚ ਕਿਸੇ ਨੂੰ ਮਿਲਣ ਦੀ ਉਮੀਦ ਨਹੀਂ ਹੁੰਦੀ, ਫਿਰ ਵੀ ਇੰਤਜ਼ਾਰ ਉਸੇ ਦਾ ਹੁੰਦਾ ਹੈ। ਜਿਹੜੇ ਦਿਲ ਖਾਸ ਹੁੰਦੇ ਨੇ, ਉਹ ਹਰ ਵੇਲੇ ਆਸ-ਪਾਸ ਹੁੰਦੇ ਨੇ। ਚੰਗਾ ਲੱਗਦਾ ਹੈ ਤੇਰਾ ਨਾਮ ਮੇਰੇ ਨਾਮ ਦੇ ਨਾਲ, ਜਿਵੇਂ ਕੋਈ ਸਵੇਰ ਜੁੜੀ ਹੋਵੇ ਸ਼ਾਮ ਦੇ ਨਾਲ। ਬਸ ਇੱਕ ਗਲਤਫਹਿਮੀ ਕਰਕੇ ਆਪਣੇ ਰਿਸ਼ਤੇ ਨੂੰ ਖਤਮ ਨਾ ਕਰੋ। ਬਹੁਤ ਕਿਸਮਤ ਵਾਲਿਆਂ ਨੂੰ ਸੱਚਾ ਪਿਆਰ ਨਸੀਬ ਹੁੰਦਾ ਹੈ। ਤੁਸੀਂ ਕਿਸੇ ਦੇ ਪਿੱਛੇ ਕਿੱਥੋਂ ਤੱਕ ਜਾਵੋਗੇ, ਕੁਝ ਦੂਰੀਆਂ ਉਹ ਵੀ ਤੈਅ। ਕੁਝ ਤਾਂ ਸੋਚਿਆ ਹੋਣਾ ਰੱਬ ਨੇ ਸਾਡੇ ਬਾਰੇ, ਨਹੀਂ ਤਾਂ ਇੰਨੀ ਵੱਡੀ ਦੁਨੀਆ ਵਿੱਚ ਤੇਰੇ ਨਾਲ ਹੀ ਪਿਆਰ ਕਿਉਂ ਹੋਇਆ? ਜੀਣਾ ਮਰਨਾ ਹੋਵੇ ਨਾਲ ਤੇਰੇ, ਕਦੇ ਸਾਹ ਨਾ ਤੇਰੇ ਤੋਂ ਵੱਖ ਹੋਵੇ। ਤੈਨੂੰ ਜ਼ਿੰਦਗੀ ਆਪਣੀ ਆਖ ਸਕਾਂ, ਬਸ ਇੰਨਾ ਕੁ ਮੇਰਾ ਹੱਕ ਹੋਵੇ। ਬਸ ਇੰਨਾ ਕੁ ਮੇਰਾ ਹੱਕ ਹੋਵੇ। ਉਦੋਂ ਜ਼ਿੰਦਗੀ ਬੁਰੀ ਨਹੀਂ ਲੱਗਦੀ ਜਦੋਂ ਸਾਥ ਦੇਣ ਵਾਲਾ ਆਪਣੀ ਜ਼ਿੰਦਗੀ ਤੋਂ ਜ਼ਿਆਦਾ ਸਾਨੂੰ ਪਿਆਰ ਕਰੇ। ਰਾਹ ਮੇਰਾ ਤੂੰ, ਮੇਰੀ ਮੰਜ਼ਿਲ ਤੂੰ ਹੀ ਹੈ। ਸਾਹ ਬਿਨਾਂ ਹੁੰਦੀ ਜਿਵੇਂ ਜ਼ਿੰਦਗੀ ਅਧੂਰੀ ਹੈ। ਪਿਆਰ ਇੱਕ ਪਿਆਰਾ ਜਿਹਾ ਅਹਿਸਾਸ ਹੈ, ਜਿਹਦੇ ਨਾਲ ਵੀ ਹੋ ਜਾਵੇ ਬਸ ਉਹੀ ਖਾਸ ਹੈ। ਜਾ ਲੈ ਜਾ ਆਪਣੇ ਵਾਅਦਿਆਂ ਦੇ ਅਧੂਰੇ ਕਿੱਸੇ ਸਮੇਟ ਕੇ, ਅਗਲੀ ਜ਼ਿੰਦਗੀ ਵਿੱਚ ਫਿਰ ਤੈਨੂੰ ਇੰਨਾ ਹੀ ਪਿਆਰ ਕਰਾਂਗੇ। ਤੂੰ ਨਾਲ ਤੁਰਨ ਦੀ ਹਾਮੀ ਤਾਂ ਭਰਦਾ ਸੱਜਣਾ, ਮੰਜ਼ਿਲ ਦੀ ਕੀ ਔਕਾਤ ਸੀ ਕਿ ਸਾਨੂੰ ਨਾ ਮਿਲਦੀ। ਮੁਹੱਬਤ ਵਿਖਾਈ ਨਹੀਂ, ਨਿਭਾਈ ਜਾਂਦੀ ਹੈ ਸੱਜਣਾ। ਪਿਆਰ ਤੇਰੇ ਨਾਲ ਗੂੜ੍ਹਾ ਅਸੀਂ ਉਮਰਾਂ ਦਾ ਪਾ ਲਿਆ, ਸਾਰਾ ਜੱਗ ਛੱਡ ਕੇ ਤੈਨੂੰ ਆਪਣਾ ਬਣਾ ਲਿਆ। ਮੁਹੱਬਤ ਖਾਸ ਹੈ ਮੇਰੇ ਲਈ, ਉਸ ਤੋਂ ਵੀ ਖਾਸ ਹੈ ਤੂੰ ਸੱਜਣਾ। ਦੀਦਾਰ ਲਈ ਤਰਸਣ ਅੱਖੀਆਂ, ਮਿਲਣ ਨੂੰ ਤਰਸੇ ਰੂਹ ਸੱਜਣਾ।
ਫੇਰ ਕੀ ਹੋਇਆ ਸੱਜਣਾ, ਤੂੰ ਸਾਡੇ ਨਾਲ ਗੱਲ ਨਹੀਂ ਕਰਦਾ, ਸਾਡੀ ਤਾਂ ਹਰ ਗੱਲ 'ਚ ਤੇਰਾ ਹੀ ਜ਼ਿਕਰ ਹੈ। ਕਸਮਾਂ ਵਾਅਦੇ ਤਾਂ ਦੁਨਿਆਵੀ ਰਸਮਾਂ ਨੇ, ਸੱਚਾ ਪਿਆਰ ਤਾਂ ਦੋ ਰੂਹਾਂ ਤੇ ਦੋ ਦਿਲਾਂ ਦਾ ਹੁੰਦਾ ਹੈ। ਇਹ ਜ਼ਿੰਦਗੀ ਕਿਸਮਤ ਨਾਲ ਚੱਲਦੀ ਹੈ, ਜੇ ਦਿਮਾਗ ਨਾਲ ਚੱਲਦੀ ਤਾਂ ਬੀਰਬਲ ਬਾਦਸ਼ਾਹ ਹੋਣਾ ਸੀ। ਇਜ਼ਹਾਰ ਤੋਂ ਨਹੀਂ, ਇੰਤਜ਼ਾਰ ਤੋਂ ਪਤਾ ਲੱਗਦਾ ਹੈ ਕਿ ਮੁਹੱਬਤ ਕਿੰਨੀ ਗਹਿਰੀ ਹੈ। ਕੋਈ ਕਹਿੰਦਾ ਉਹ ਤਾਂ ਯਾਦ ਹੀ ਨਹੀਂ ਕਰਦਾ ਤੈਨੂੰ, ਫਿਰ ਤੂੰ ਕਿਉਂ ਕਰਦਾ ਏਂ? ਮੈਂ ਕਿਹਾ ਰਿਸ਼ਤੇ ਨਿਭਾਉਣ ਵਾਲੇ ਮੁਕਾਬਲਾ ਨਹੀਂ ਕਰਿਆ ਕਰਦੇ। ਖੁੱਲ੍ਹੀ ਹੋਈ ਕਿਤਾਬ ਵਰਗੇ ਆਂ, ਰੱਖਦੇ ਨਾ ਰਾਜ਼ ਕੋਈ। ਪਿਆਰ ਵੀ ਬਹੁਤ ਅਜੀਬ ਹੈ, ਜਿਸ ਇਨਸਾਨ ਨੂੰ ਪਾਇਆ ਵੀ ਨਾ ਹੋਵੇ, ਉਸ ਨੂੰ ਵੀ ਖੋਣ ਦਾ ਡਰ ਲੱਗਿਆ ਰਹਿੰਦਾ ਹੈ। ਤੈਨੂੰ ਕਿਵੇਂ ਪਿਆਰ ਕਰਾਂ ਮੈਂ, ਤੇਰਾ ਹਰ ਸਾਹ ਮੇਰੀ ਉਮਰ ਘਟਾ ਦਿੰਦਾ। ਮਿਲੇ ਹੋਣਗੇ ਉਹ ਕਿਸੇ ਨੂੰ ਬਿਨਾਂ ਮੰਗੇ, ਸਾਨੂੰ ਤਾਂ ਇਬਾਦਤ ਕਰਨ ਨਾਲ ਸਿਰਫ ਉਸ ਦਾ ਇੰਤਜ਼ਾਰ ਹੀ ਮਿਲਿਆ। ਜਿੱਥੇ ਦਿਲ ਤੋਂ ਲੱਗੀਆਂ ਹੋਣ, ਉੱਥੇ ਕੁਝ ਲੁਕੋਇਆ ਨਾ ਕਰੋ, ਹਾਸੇ ਵੰਡਿਆ ਕਰੋ, ਖੋਹਿਆ ਨਾ ਕਰੋ। ਖਾਮੋਸ਼ੀਆਂ ਬੇਵਜ੍ਹਾ ਨਹੀਂ ਹੁੰਦੀਆਂ, ਕੁਝ ਦਰਦ ਆਵਾਜ਼ ਖੋਹ ਲੈਂਦੇ ਨੇ। ਦੁਖੀ ਕਰਨ ਲਈ ਤਾਂ ਪੂਰੀ ਦੁਨੀਆ ਬੈਠੀ ਹੈ, ਪਰ ਖੁਸ਼ ਕਰਨ ਲਈ ਬਸ ਤੇਰਾ ਇੱਕ ਅਹਿਸਾਸ ਹੀ ਕਾਫੀ ਹੈ। ਕੰਡਿਆਂ ਵਿੱਚ ਰਹਿ ਕੇ ਜਿਹੜਾ ਹੱਸੇ, ਉਹੀ ਫੁੱਲ ਗੁਲਾਬ ਹੁੰਦਾ ਹੈ। ਦਰਦ ਵਿੱਚ ਰਹਿ ਕੇ ਵੀ ਜੋ ਸਾਡੀ ਫਿਕਰ ਕਰੇ, ਉਹੀ ਸੱਚਾ ਪਿਆਰ ਹੁੰਦਾ ਹੈ। ਸੋ ਦੋਸਤੋ, ਇਹੋ ਜਿਹੀ ਵੀਡੀਓ ਸੁਣਨ ਦੇ ਲਈ ਜੁੜੇ ਰਹੋ ਮਨ De Lafaz ਚੈਨਲ ਦੇ ਨਾਲ। ਜਲਦੀ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਨਾਲ। ਸਾਰਿਆਂ ਦਾ ਧੰਨਵਾਦ।